ਆ ਵੀਰੋ, ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਈ ਜਾ ਰਹੀ ਆ, ਉਵੇਂ ਉਵੇਂ NANCY ਗਰੇਵਾਲ ਨੂੰ ਤਕਲੀਫ ਹੋਈ ਜਾ ਰਹੀ ਆ। ਇਹ ਖਡੂਰ ਸਾਹਿਬ ਦੇ ਜਿੰਨੇ ਦੇ ਜਾਣ ਪਛਾਣ ਦੇ ਆ ਨਾ ਲੰਡਰ ਬੁੱਚਰ, ਇਹ ਉਹਨਾਂ ਨੂੰ ਫੋਨ ਲਾ ਲਾ ਕੇ ਘੁਸਪੈਠ ਕਰ ਰਹੀ ਆ NANCY ਗਰੇਵਾਲ। ਇਹ ਘੁਸਪੈਠ ਕਰ ਰਹੀ ਆ ਕੈਨੇਡਾ 'ਚ ਬਹਿ ਕੇ, ਕੈਨੇਡਾ ਵਾਲੀ ਫੁਕਰੀ ਆ, ਵਾਲਾਂ ਕਟਿਆਂ ਵਾਲੀ। ਇਹ ਉੱਥੇ ਬਹਿ ਕੇ ਇਹੋ ਜੀ ਘੁਸਪੈਠ ਕਰ ਰਹੀ ਆ, ਇਹੋ ਜੀ ਘੁਸਪੈਠ ਕਰ ਰਹੀ ਆ। ਉਹ ਕਹਿੰਦੇ ਹੁੰਦੇ ਨਾ, ਸਿਰ ਦੀ ਜੂੰ ਕੀ ਪਹਾੜ ਤੋੜੂ। ਉਹ ਪਰ ਇਹ ਸਿਰ ਦੀ ਜੂੰ ਕੋਈ ਦਸ ਬੰਦੇ ਤੇ ਖਰਾਬ ਕਰੂਗੀ, ਕੋਈ ਵੀਹ ਬੰਦੇ ਤੇ ਖਰਾਬ ਕਰੂਗੀ, ਕੋਈ ਪੰਜਾਹ ਬੰਦੇ ਤੇ ਖਰਾਬ ਕਰੂਗੀ। ਮੈਨੂੰ ਲੱਗਾ ਪਤਾ ਵੀ ਇਹ ਖਡੂਰ ਸਾਹਿਬ ਦੇ ਏਰੀਏ ਵਿੱਚ ਲੋਕਾਂ ਨੂੰ ਫੇਸਬੁੱਕ ਤੇ ਮੈਸੇਜ ਕਰ ਰਹੀ ਆ ਵੀ ਅੰਮ੍ਰਿਤਪਾਲ ਦਾ ਵਿਰੋਧ ਕਰੋ। ਲੋਕਾਂ ਨੂੰ WhatsApp ਤੇ ਮੈਸੇਜ ਕਰ ਰਹੀ ਆ ਵੀ ਅੰਮ੍ਰਿਤਪਾਲ ਦਾ ਵਿਰੋਧ ਕਰੋ। ਲੋਕਾਂ ਨੂੰ Instagram ਤੇ ਮੈਸੇਜ ਕਰ ਰਹੀ ਆ ਵੀ ਅੰਮ੍ਰਿਤਪਾਲ ਦਾ ਵਿਰੋਧ ਕਰੋ। ਲੋਕਾਂ ਨੂੰ YouTube ਤੇ ਵੀਡੀਓ ਪਾ ਪਾ ਕੇ ਗੁੰਮਰਾਹ ਕਰ ਰਹੀ ਆ ਇਹ ਫੁਕਰੀ ਕੈਨੇਡਾ ਵਾਲੀ ਮੱਛੀ ਖਾਣੀ ਬੰਗਾਲਣ। ਤੇ ਵੀਰੋ, ਇਹ ਬੜੀ ਹਾਨੀ ਦੀ ਗੱਲ ਹੋਵੇਗੀ, ਇਹ ਬੜੀ ਹਾਨੀ ਦੀ ਗੱਲ ਹੋਵੇਗੀ ਜੇ ਅੰਮ੍ਰਿਤਪਾਲ ਦੀਆਂ ਵੋਟਾਂ, ਜਿੱਤਣਾ ਤਾਂ ਸੂਰਮੇ ਨੇ ਹੈਗਾ ਹੀ ਆ, ਪਰ ਜੇ ਉਹ ਹੀ ਤੀਹ ਪਰਸੈਂਟ ਵੋਟਾਂ ਦੇ ਜਿੱਤਿਆ ਤੇ ਕਾਹਦੀ ਜਿੱਤ ਵੀਰੋ, ਕਾਹਦੀ ਜਿੱਤ? ਤੀਹ ਪਰਸੈਂਟ ਦੀ ਕਾਹਦੀ ਜਿੱਤ? ਬੰਦੇ ਦਾ ਦਿਲ ਟੁੱਟ ਜੂਗਾ ਵੀ ਖਡੂਰ ਸਾਹਿਬ ਤੋਂ ਸਿਰਫ ਤੀਹ ਪਰਸੈਂਟ ਲੋਕ ਹੀ ਮੇਰੇ ਨਾਲ ਆ, ਉਹ ਸਿਰਫ ਤੀਹ ਪਰਸੈਂਟ ਲੋਕ ਹੀ ਮੇਰੇ ਨਾਲ ਆ। ਉਹ ਨਹੀਂ ਵੀਰੋ, ਨਹੀਂ, ਨਹੀਂ, ਇਹ ਸਿੱਧ ਹੋਣਾ ਚਾਹੀਦਾ ਵੀ ਨੜਿੰਨਵੇਂ ਪਰਸੈਂਟ ਲੋਕ ਭਾਈ ਸਾਹਿਬ ਦੇ ਨਾਲ ਆ, ਨੜਿੰਨਵੇਂ ਪਰਸੈਂਟ ਲੋਕ। ਉਹ ਚੱਲ ਇੱਕ ਪਰਸੈਂਟ ਜਿਹੜੇ NANCY ਗਰੇਵਾਲ ਦੇ ਗੰਦ ਮੰਦ ਜਿਹੜੇ ਪਿਛਲੱਗੂ ਆ, ਜਿਨ੍ਹਾਂ ਨੂੰ ਇਹ ਟੌਫੀਆਂ ਖਵਾ ਦਿੰਦੀ ਆ, ਉਹ ਚਲੋ ਮੰਨ ਲੈ ਵੀ ਇੱਕ ਪਰਸੈਂਟ ਹੈਗੇ ਆ ਪਿਛਲੱਗੂ, ਪਰ ਨੜਿੰਨਵੇਂ ਪਰਸੈਂਟ ਵੋਟਾਂ ਜਿਹੜੀਆਂ ਵੀਰੋ, ਨੜਿੰਨਵੇਂ ਪਰਸੈਂਟ ਵੋਟਾਂ ਜਿਹੜੀਆਂ ਆ, ਨੜਿੰਨਵੇਂ ਪਰਸੈਂਟ ਵੋਟਾਂ ਉਹ ਭਾਈ ਸਾਹਿਬ ਸਿੰਘ ਸਾਹਿਬ Bhai amritpal singh Khalsa ਜੀ ਨੂੰ ਪੈਣੀਆਂ ਚਾਹੀਦੀਆਂ। ਉਹਦਾ ਪਿਓ ਬੁੱਢੀ ਉਮਰੇ ਪ੍ਰਚਾਰ ਕਰ ਰਿਹਾ, ਉਹਦੀ ਮਾਂ ਬਿਮਾਰ ਹੋਣ ਦੇ ਬਾਵਜੂਦ ਵੀ, ਬਿਮਾਰ ਹੋਣ ਦੇ ਬਾਵਜੂਦ ਵੀ ਪ੍ਰਚਾਰ ਕਰ ਰਹੀ ਆ ਵੀਰੋ, ਬਿਮਾਰ ਹੋਣ ਦੇ ਬਾਵਜੂਦ ਵੀ ਪ੍ਰਚਾਰ ਕਰ ਰਹੀ ਆ। ਤੇ ਕਿਹਦੇ ਵਾਸਤੇ? ਸਾਡੇ ਵਾਸਤੇ, ਸਾਡੀਆਂ ਨਸਲਾਂ ਵਾਸਤੇ, ਸਾਡੀਆਂ ਆਉਣ ਵਾਸਤੇ ਵਾਲੀਆਂ ਪੀੜ੍ਹੀਆਂ ਵਾਸਤੇ। ਤੇ ਜੇ ਅਸੀਂ ਹੀ ਅੱਜ ਭਾਈ ਸਾਹਿਬ ਦੇ ਨਾਲ ਨਾ ਖੜੇ ਹੋਏ, ਜੇ ਅਸੀਂ ਹੀ ਅੱਜ ਭਾਈ ਸਾਹਿਬ ਦੇ ਨਾਲ ਨਾ ਖੜੇ ਹੋਏ, ਤੇ ਕੱਲ੍ਹ ਨੂੰ ਸਾਡੇ ਵਾਸਤੇ ਵੀ ਕਿਸੇ ਨੇ ਖੜੇ ਨਹੀਂ ਹੋਣਾ ਵੀਰੋ, ਸਾਡੇ ਵਾਸਤੇ ਵੀ ਕਿਸੇ ਨੇ ਖੜੇ ਨਹੀਂ ਹੋਣਾ। ਇਹ ਆਪਣਾ ਵੀਡੀਓ ਸੁਣ ਲਿਓ ਤੇ ਗੱਡ ਕੇ ਸ਼ੇਅਰ ਕਰ ਦਿਓ ਵੀਰੋ, ਗੱਡ ਕੇ ਸ਼ੇਅਰ ਕਰ ਦਿਓ।